ਮੈਂ ਜ਼ਮੀਨ ਵੇਚਣ ਦੀ ਗੱਲ ਤੋਰੀ ਹੈ, ਮੈਨੂੰ ਆਪਣੇ ਸੀਰੀ ਦੀਆਂ ਅੱਖਾਂ ਤੋਂ ਡਰ ਆਉਣ ਲੱਗ ਪਿਆ। ਮੇਰਾ ਸੀਰੀ ਜੋ ਦੋ ਰੋਟੀਆਂ ਦੇ ਆਹਰ ਵਿੱਚ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ, ਠੰਡੇ ਤੱਤੇ ਮੌਸਮਾਂ ਦੀ ਮਾਰ ਸਹਿੰਦਾ, ਰਾਤ ਹਨੇਰੇ ਕਿੰਨੇ ਖਤਰਿਆਂ ਨਾਲ ਖਹਿੰਦਾ, ਪੁੱਛਣਾ ਚਾਹੁੰਦਾ ਕਿ ਇਸ ਜ਼ਮੀਨ ਤੇ ਮੇਰਾ ਭੋਰਾ ਕੁ ਵੀ ਹੱਕ ਨਹੀਂ। ਮੇਰਾ ਸੀਰੀ ਜੋ ਦੋ ਰੋਟੀਆਂ ਦੇ ਆਹਰ ਵਿੱਚ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਹੈ, ਠੰਡੇ ਤੱਤੇ ਮੌਸਮਾਂ ਦੀ ਮਾਰ ਸਹਿੰਦਾ ਹੈ, ਰਾਤ ਹਨੇਰੇ ਕਿੰਨੇ ਖਤਰਿਆਂ ਨਾਲ ਖਹਿੰਦਾ ਹੈ, ਪੁੱਛਣਾ ਚਾਹੁੰਦਾ ਹੈ ਕਿ ਇਸ ਜ਼ਮੀਨ ਤੇ ਮੇਰਾ ਭੋਰਾ ਕੁ ਵੀ ਹੱਕ ਨਹੀਂ। ਮੈਨੂੰ ਵੇਖਦੇ ਸਾਰ ਹੀ ਹੁਣ ਉਹ ਅੰਦਰ ਤੱਕ ਕੰਬ ਜਾਂਦਾ, ਕੁਝ ਪੁੱਛਣ ਤੋਂ ਪਹਿਲਾਂ ਹੀ ਉਹਦੀ ਜ਼ੁਬਾਨ ਨੂੰ ਜਿਵੇਂ ਲਕਵਾ ਡੰਗ ਜਾਂਦਾ। ਮੈਂ ਜੋ ਅਮਨ ਪਸੰਦ, ਤਰੱਕੀ ਪਸੰਦ ਹੋਣ ਦਾ ਦਮ ਭਰਦਾ ਹਾਂ, ਹਮੇਸ਼ਾ ਆਪਣੀਆਂ ਅਸੀਮ ਇੱਛਾਵਾਂ ਨੂੰ ਹੀ ਸਨਮੁਖ ਰੱਖਦਾ, ਭੁੱਖ ਨਾਲ ਪਿੱਚ ਕੇ ਉਸਦੇ ਬੋਕੇ ਵਰਗੇ ਢਿੱਡ ਦਾ ਕਦ ਧਿਆਨ ਧਰਦਾ ਹਾਂ। ਮੈਂ ਜੋ ਅਮਨ ਪਸੰਦ, ਤਰੱਕੀ ਪਸੰਦ ਹੋਣ ਦਾ ਦਮ ਭਰਦਾ ਹਾਂ, ਹਮੇਸ਼ਾ ਆਪਣੀਆਂ ਅਸੀਮ ਇੱਛਾਵਾਂ ਨੂੰ ਹੀ ਸਨਮੁਖ ਰੱਖਦਾ ਹਾਂ, ਭੁੱਖ ਨਾਲ ਪਿੱਚ ਕੇ ਉਸਦੇ ਬੋਕੇ ਵਰਗੇ ਢਿੱਡ ਦਾ ਕਦ ਧਿਆਨ ਧਰਦਾ ਹਾਂ। ਮੇਰੇ ਅੰਦਰ ਨਿਰੰਤਰ ਇੱਕ ਦਵੰਦ ਚੱਲਦਾ ਹੈ, ਮੈਂ ਰੱਜਿਆ ਵੀ ਹਾਂ ਭੁੱਖਾ, ਉਹ ਭੁੱਖ ਵਿੱਚ ਵੀ ਰੱਜਿਆ ਲੱਗਦਾ। ਮੇਰੇ ਅੰਦਰ ਨਿਰੰਤਰ ਇੱਕ ਦਵੰਦ ਚੱਲਦਾ ਹੈ, ਮੈਂ ਰੱਜਿਆ ਵੀ ਹਾਂ ਭੁੱਖਾ, ਉਹ ਭੁੱਖ ਵਿੱਚ ਵੀ ਰੱਜਿਆ ਲੱਗਦਾ ਹੈ। ਮੈਂ ਜਾਣਦਾ ਉਹ ਮੇਰੇ ਨਾਲ ਲੜ ਨਹੀਂ ਸਕਦਾ, ਮੈਂ ਜਾਣਦਾ ਉਹ ਮੇਰੇ ਨਾਲ ਲੜ ਨਹੀਂ ਸਕਦਾ, ਮੇਰੇ ਸਾਹਮਣੇ ਅੜ ਨਹੀਂ ਸਕਦਾ। ਮੈਂ ਜਾਣਦਾ ਹਾਂ ਉਹ ਮੇਰੇ ਨਾਲ ਲੜ ਨਹੀਂ ਸਕਦਾ, ਮੇਰੇ ਸਾਹਮਣੇ ਅੜ ਨਹੀਂ ਸਕਦਾ, ਪਰ ਜਦ ਤੋਂ ਉਸ ਦੀਆਂ ਖਾਮੋਸ਼ ਅੱਖਾਂ ਸਵਾਲੀਆ ਨਿਸ਼ਾਨ ਬਣੀਆਂ ਨੇ, ਮੈਨੂੰ ਉਸ ਤੋਂ ਡਰ ਆਉਣ ਲੱਗ ਪਿਆ, ਮੈਨੂੰ ਉਸ ਤੋਂ ਡਰ ਆਉਣ ਲੱਗ ਪਿਆ। ਸ਼ੁਕਰੀਆ।